ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਤੁਹਾਡੀ ਸਟੋਰੀ ਹੈ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਪ੍ਰਿਆ ਹੈ ਤੇ ਮੇਰੇ ਬੇਟੇ ਦਾ ਨਾਮ ਇਸ਼ਮੀਤ ਹੈ, ਜਿਹਨੂੰ ਇੱਕ ਬਹੁਤ ਹੀ ਰੇਅਰ ਜੈਨੇਟਿਕ ਡਿਸਆਰਡਰ ਹੈ ਜਿਹਦਾ ਨਾਮ DMD ਹੈ, ਡੁਸ਼ੈਨ ਮਸਕੂਲਰ ਡਿਸਟ੍ਰੋਫੀ। ਇਹ 200 ਸਾਲ ਪੁਰਾਣੀ ਬਿਮਾਰੀ, ਪਰ ਇਹਦਾ ਕੋਈ ਇਲਾਜ ਨਹੀਂ ਸੀ। ਹੁਣ ਰੀਸੈਂਟਲੀ USA ਤੋਂ ਇੱਕ ਜੀਨ ਥੈਰੇਪੀ ਆਈ ਹੈ, ਜਿਹਦਾ ਪੂਰਾ ਲਗਭਗ ਖਰਚਾ ਜਿਹੜਾ ਹੈ 3.2 ਮਿਲੀਅਨ US dollar, ਜਿਹੜਾ ਇੰਡੀਆ ਕਰੰਸੀ ਦਾ 27 ਕਰੋੜ ਬਣਦਾ ਹੈ।
ਜੀ, ਤੇ ਤੁਸੀਂ ਹੁਣ ਤੱਕ ਕਿੱਥੇ ਕਿੱਥੇ ਪਹੁੰਚ ਕੀਤੀ ਜਾ ਚੁੱਕੀ ਹੈ ਜੀ? ਕਿੰਨੇ ਪੈਸੇ ਦਾ ਜਿਹੜਾ ਖਰਚਾ ਹੈ?
ਅਸੀਂ 3 ਕਰੋੜ ਤੇ ਉੱਤੋਂ ਪਹੁੰਚ ਚੁੱਕੇ ਹਾਂ ਤੇ ਹਜੇ ਵੀ ਬਹੁਤ ਲੰਬੀ ਰੇਸ ਹੈ ਸਾਡੇ ਬੱਚੇ ਦੀ ਜ਼ਿੰਦਗੀ ਬਚਾਉਣ ਲਈ। ਬਾਕੀ ਅਸੀਂ ਬਹੁਤ ਸੈਲੀਬ੍ਰਿਟੀਜ਼ ਵਗੈਰਾ, ਸੋਨੂ ਸੂਦ ਸਰ ਕੋਲ ਵੀ ਗਏ ਆ।
ਤਹਿਲਕਾ ਭਾਜੀ ਜਿਹੜੇ ਨੇ, ਜੋ ਦਿੱਲੀ ਦੇ ਜਿਹੜੇ ਬਿਗ ਬੌਸ ਦੇ ਵਿੱਚ ਗਏ ਸੀ, ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ, ਉਹਨਾਂ ਨੇ ਸਾਡੀ ਬਾਂਹ ਫੜੀ। ਉਹਨਾਂ ਦਾ ਕਰਕੇ ਹੀ ਸਾਡਾ ਜੋ ਕਾਫੀ ਹੱਦ ਤੱਕ ਜਿਹੜਾ ਪੈਸਾ ਇਕੱਠਾ 3 ਕਰੋੜ ਤੱਕ ਤੋਂ ਉੱਪਰ ਚੱਲ ਗਏ ਅਸੀਂ, ਉਹਨਾਂ ਦਾ ਬਦੌਲਤ ਹੀ ਹੋਇਆ ਸਾਰਾ ਕੁਝ। ਤੇ ਹੁਣ ਜੋ ADC
ਬਾਕੀ ਜਿੰਨਾ ਹੋ ਸਕੇ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਇਸ ਚੀਜ਼ ਨੂੰ ਅੱਗੇ ਲੈ ਕੇ ਆਏ ਹਾਂ, ਕਿਉਂਕਿ ਸੋਸ਼ਲ ਮੀਡੀਆ 'ਚ ਬਹੁਤ ਤਾਕਤ ਹੁੰਦੀ ਹੈ। ਅਸੀਂ ਇਹ ਵੇਖਿਆ ਵੀ ਹੈ ਕਿ ਲੋਕੀ ਸੋਸ਼ਲ ਮੀਡੀਆ 'ਚ ਰੀਲ ਸਕਰੋਲ ਵਗੈਰਾ ਕਰਦੇ ਤੇ ਉਹਨਾਂ ਨੂੰ ਹੁੰਦਾ ਹੈ ਕਿ ਹਾਂ ਵੀ ਆਹ ਜੈਨੂਇਨ ਚੀਜ਼ ਹੈ। ਜਿੰਨੇ ਜਿੰਨੇ ਚਿਹਰੇ ਜੈਨੂਇਨ ਹੈ, ਉਹਨਾਂ ਦੇ ਰਾਹੀਂ ਅਸੀਂ ਇੱਥੇ ਪਹੁੰਚਣ ਦੀ ਕੋਸ਼ਿਸ਼ ਕੀਤੀ ਹੈ।
ਕਿੰਨਾ ਖਰਚਾ ਜਿਹੜਾ ਟੋਟਲ ਹੁੰਦਾ ਆ ਰਿਹਾ ਜੀ ਇਹਨਾਂ ਬੱਚੇ ਦੀ?
27 ਕਰੋੜ ਰੁਪਏ ਦਾ ਇੰਜੈਕਸ਼ਨ ਹੈ ਤੇ ਅਸੀਂ 3 ਕਰੋੜ ਰੁਪਏ ਇਕੱਠਾ ਕੀਤਾ ਆ ਤੇ ਇਹ ਹੋਰ ਲੰਬਾ ਆ। ਸਰਕਾਰ ਆਂਦੀ ਹੈ ਕਿ ਜੇ ਤੁਸੀਂ ਨੀਅਰ ਅਬਾਊਟ ਵੀ ਪਹੁੰਚਦੇ ਹੋ ਤਾਂ ਵੀ ਤੁਹਾਡੇ ਬੱਚੇ ਦਾ ਟਰੀਟਮੈਂਟ ਹੋ ਜਾਏਗਾ, ਪਰ ਉਹਦੇ ਲਈ ਪਹਿਲਾਂ ਮੁਸ਼ੱਕਤ ਤੁਹਾਨੂੰ ਕਰਨੀ ਪੈਣੀ ਹੈ, ਪਹਿਲਾਂ ਫੰਡ ਤੁਹਾਨੂੰ ਇਕੱਠਾ ਕਰਨਾ ਪੈਣਾ ਆ। ਨਾਲ ਮੈਂ ਇੱਕ ਹੋਰ ਗੱਲ ਦੱਸਣਾ ਚਾਹੂੰਗੀ, ਲੋਕੀ ਕਾਫੀ ਕੁਐਸਚਨ ਕਰਦੇ ਆ ਕਿ ਤੁਹਾਡੇ ਹਸਬੈਂਡ ਆਰਮੀ 'ਚ ਨੇ ਤੇ ਤੁਹਾਨੂੰ ਕਿਉਂ ਨਹੀਂ, ਤੁਸੀਂ ਤੇ ਆਰਮੀ 'ਚ ਸਭ ਕੁਝ ਫ੍ਰੀ ਹੁੰਦਾ ਹੈ, ਪਰ ਨਹੀਂ, ਇੱਦਾਂ ਨਹੀਂ ਹੈ। DGCI ਹੁੰਦਾ, ਡਰੱਗ ਕੰਟਰੋਲ ਆਫ ਇੰਡੀਆ, ਉਹ ਜਦੋਂ ਤੱਕ ਅਪਰੂਵ ਨਹੀਂ ਕਰਦਾ ਕਿਸੇ ਡਰੱਗ ਨੂੰ, ਉਹ ਤਦ ਤੱਕ ਸਾਨੂੰ ਨਹੀਂ ਮਿਲਦੀ ਹੈ। ਤੇ ਜੇ ਉਹ ਉਦੋਂ ਹੀ ਅਪਰੂਵ ਕਰਦਾ ਜਦੋਂ 10 ਸਾਲ ਹੋ ਜਾਂਦੇ, ਤੇ ਮੇਰੇ ਬੇਟੇ ਕੋਲ ਇੰਨਾ ਸਮਾਂ ਨਹੀਂ ਹੈਗਾ ਕਿ ਮੈਂ ਆਪਣੇ ਬੱਚੇ ਲਈ 10 ਸਾਲ ਤੱਕ ਰੁਕਾਂ। ਵੱਧ ਤੋਂ ਵੱਧ ਡਾਕਟਰਸ ਦੇ ਮੁਤਾਬਿਕ, ਜਿਹੜੇ ਏਮਸ ਦੇ ਡਾਕਟਰ ਨੇ, ਜਿਹੜੇ ਸਾਡੇ ਆਰਮੀ ਦੇ ਹਸਪੀਟਲ ਦੇ ਡਾਕਟਰ ਨੇ, ਉਹਨਾਂ ਦੇ ਮੁਤਾਬਿਕ 1-1.5 ਸਾਲ ਮੇਰੇ ਬੱਚੇ ਦੀ ਕੰਡੀਸ਼ਨ ਵੇਖ ਕੇ ਹੈਗਾ ਆ ਕਿ ਇਸ 1-1.5 ਸਾਲ ਦੇ ਵਿੱਚ ਉਹਨੂੰ ਇਹ ਇੰਜੈਕਸ਼ਨ ਮਿਲਣਾ ਹੀ ਚਾਹੀਦਾ ਆ।
ਵੈਸੇ ਵੀ ਇਹ ਜਿਹੜਾ ਇੰਜੈਕਸ਼ਨ ਹੈ ਅਮਰੀਕਾ ਤੋਂ ਆਉਣਾ ਹੈ। ਤੁਹਾਨੂੰ ਪਤਾ ਹੈ ਕਿ ਜਿਹੜੀ ਇੰਡੀਆ ਦੇ ਵਿੱਚ ਵੀ ਸਰ ਹਰ ਚੀਜ਼ ਦੀ ਲਿਮਿਟ ਹੈ। ਇੰਡੀਆ ਦੇ ਵਿੱਚ ਵੀ ਅਗਰ ਕੋਈ ਜੋ MH ਵਗੈਰਾ ਜੋ ਇਹਨਾਂ ਦੀ ਲਿਸਟ ਦੇ ਵਿੱਚ ਹੁੰਦਾ, ਜੋ ਗਵਰਨਮੈਂਟ ਦਿੰਦੀ ਆ ਸਾਡੇ ਆਰਮੀ ਹਸਪੀਟਲਸ ਨੂੰ, ਉਹਦੇ ਵਿੱਚ ਹੀ। ਵੈਸੇ ਵੀ ਅਗਰ ਮੈਂ ਸਰ ਮੇਰੀ ਕਾਫੀ ਟਾਈਮ ਤੋਂ ਤੁਸੀਂ ਦੇਖ ਰਹੇ ਹੋ ਕਿ ਮੇਰੇ 5 3 4 4 5 ਮਹੀਨੇ ਹੋ ਗਏ, ਉਸ ਤੋਂ ਪਹਿਲਾਂ ਹੀ ਸਟਾਰਟਿੰਗ ਕੀਤਾ ਸੀ ਮੈਂ, ਪਰ ਮੈਨੂੰ ਅਪ੍ਰੈਲ ਤੋਂ ਐਕਚੁਅਲੀ ਮੈਂ ਸਟਾਰਟਿੰਗ ਕੀਤੀ ਸੀ। ਅਗਰ ਮੈਂ ਸੋਨੂ ਸੂਦ ਜੀ ਸਰ ਕੋ ਗਿਆ, ਤਹਿਲਕਾ ਬਾਜੀ, ਹੋਰ ਵੀ ਕਾਫੀ ਇਨਫਲੂਐਂਸਰਸ ਨੇ, ਅਗਰ ਉਹ ਸਰ ਸੋਨੂ ਸੂਦ ਸਰ ਵੀ ਵੀਡੀਓ ਮੇਰੀ ਤਾਂ ਹੀ ਬਣਾਈ ਨਾ ਉਹਨਾਂ ਨੇ ਕਿ ਹਾਂ ਵੀ ਪਹਿਲਾਂ ਉਹਨਾਂ ਇਨਕੁਆਇਰੀ ਕੀਤੀ ਹੋਏਗੀ ਸਾਰਾ ਕੁਝ ਜੋ ਵੀ।
ਉਹਨਾਂ ਨੂੰ ਪਹਿਲਾਂ ਇਨਕੁਆਇਰੀ ਕੀਤੀ, ਫਿਰ ਉਹਨਾਂ ਨੇ ਮੇਰੀ ਵੀਡੀਓ ਬੱਚੇ ਦੀ ਬਣਾਈ ਕਿ ਹਾਂ ਵੀ ਇਹ ਠੀਕ ਹੈ, ਰੀਅਲ ਹੈ ਫੌਜੀ, ਇਹਦੇ ਪਿੱਛੇ ਐਮਐਚ ਇਹਨਾਂ ਨੂੰ ਨਹੀਂ ਹੈਗਾ। ਇਹ ਤੁਹਾਨੂੰ ਪਤਾ ਹਰ ਚੀਜ਼ ਦੀ ਲਿਮਿਟ ਹੁੰਦੀ ਹੈ। ਅਗਰ ਆਯੁਸ਼ਮਾਨ ਕਾਰਡ ਹੈ, ਉਹਦੇ ਉੱਤੇ ਵੀ 5 ਲੱਖ ਦਾ ਇਲਾਜ ਮੋਦੀ ਗਵਰਨਮੈਂਟ ਦਾ, ਅਗਰ ਉੱਤੇ ਅਗਰ ਬੋਲਾਂਗੇ ਸਾਨੂੰ ਕਰੋੜਾਂ ਦੇ ਵਿੱਚ ਤੇ ਨਹੀਂ ਮਿਲਦਾ ਹੈ ਸਰ। ਹਰ ਚੀਜ਼ ਦੀ ਲਿਮਿਟ ਹੁੰਦੀ ਹੈ, ਆਰਮੀ ਵਿੱਚ ਵੀ ਲਿਮਿਟ ਹੈ।
ਪਰ ਸਾਨੂੰ ਸਪੋਰਟ ਸਾਰੇ ਤਰਫ ਤੋਂ ਆ ਰਿਹਾ ਆ, ਫੌਜ ਵੱਲੋਂ ਵੀ ਸਪੋਰਟ ਆ ਰਿਹਾ ਆ। ਜਿੰਨਾ ਫੰਡ ਸਾਨੂੰ ਲਾਗੂ ਹੈ, ਉਹ ਸਾਨੂੰ ਮਿਲੇਗਾ, ਪਰ 27 ਕਰੋੜ ਨਹੀਂ ਮਿਲ ਸਕਦਾ।
ਕਿਤੇ 5 ਲੱਖ, ਕਿਤੇ 10 ਲੱਖ, ਇਦਾਂ ਕਰਕੇ ਥੋੜਾ ਥੋੜਾ ਕਰਕੇ, ਕਿਤੇ 50 ਲੱਖ, ਕਿਉਂਕਿ ਹਰ ਚੀਜ਼ ਦੀ ਆਰਮੀ ਤੁਹਾਨੂੰ ਪਤਾ ਹੀ ਕਿ ਹਰ ਚੀਜ਼ ਜੋ ਰੂਲ ਰੈਗੂਲੇਸ਼ਨ ਦੇ ਹਿਸਾਬ ਨਾਲ ਹੁੰਦਾ ਵਾ, ਉਹੀ ਕਰਦੀ ਹੈ, ਰੂਲ ਤੋਂ ਬਾਹਰ ਨਹੀਂ ਜਾਂਦੀ ਸਰ।
ਜਿੰਨਾ ਹੋ ਸਕਦਾ ਆ ਰਿਹਾ ਹੈ।
ਅੱਜ ਗੁਰਦਾਸਪੁਰ ਪਹੁੰਚੇ ਹੋ, ਕੋਈ ਖਾਸ ਵਜ੍ਹਾ ਹੈ?
ਸਰ, ਜੋ ਆਪਣੇ ADC ਸਾਹਿਬ ਨੇ ਜੋ ਗੁਰਦਾਸਪੁਰ ਦੇ ਹਰਜਿੰਦਰ ਸਿੰਘ ਬੇਦੀ ਜੀ, ਉਹਨਾਂ ਨੂੰ ਮੇਰੇ ਬਹੁਤ ਬਹੁਤ ਹੱਥ ਜੋੜ ਕੇ ਮੈਂ thank you ਕਰਦਾ ਉਹਨਾਂ ਦਾ ਕਿ ਹਾਂ ਵੀ ਉਹਨਾਂ ਨੇ ਮੇਰੀ ਬਾਂਹ ਫੜੀ ਹੈ ਤੇ ਉਹ ਕਾਫੀ ਹੱਦ ਤੱਕ ਮੇਰੀ ਮਦਦ ਕਰ ਰਹੇ ਨੇ। ਤੇ ਮੈਨੂੰ ਹੁਣ ਪੂਰੀ ਉਮੀਦ ਆ ਕਿ ਹਾਂ ਵੀ ਮੇਰਾ ਹੁਣ ਬੱਚੇ ਦਾ ਫੰਡ ਜੋ ਪੂਰਾ ਹੋ ਜਾਏਗਾ ਤੇ ਮੈਂ
ਇੱਥੇ ਵੀ ਆਪਾਂ ਇਸੇ ਲਈ ਆਏ ਹਾਂ ਕਿਉਂਕਿ ਇਸੇ ਸੋਸ਼ਲ ਮੀਡੀਆ ਦੇ ਰਾਹੀਂ ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ, ਇੱਧਰ ਦੇ ਲੋਕਾਂ ਨੂੰ ਵੀ ਦੱਸਣਾ ਚਾਹੁੰਦੇ ਨੇ ਕਿ ਇਹ ਬਹੁਤ ਹੀ ਖਤਰਨਾਕ ਬਿਮਾਰੀ ਹੈ। ਵਰਲਡ 'ਚ ਇਸ ਬਿਮਾਰੀ ਨੂੰ ਖਤਰਨਾਕ ਬਿਮਾਰੀਆਂ 'ਚੋਂ ਇੱਕ ਗਿਣਿਆ ਗਿਆ ਹੈ, ਕਿਉਂਕਿ ਇਹ ਬਿਮਾਰੀ ਬੱਚੇ ਦੇ ਉਸ ਟਾਈਮ ਨੂੰ ਖਰਾਬ ਕਰਦੀ ਹੈ ਜਿਸ ਟਾਈਮ ਉਹਦੇ ਬੱਚੇ ਦੇ ਖੇਡਣ ਕੁੱਦਣ ਦਾ ਜਾਂ ਇਹਨਾਂ ਦਾ ਦਿਮਾਗ, ਮੇਰੇ ਬੇਟੇ ਦਾ ਵੀ, ਸਾਰੇ ਬੱਚਿਆਂ ਦਾ ਇੰਨਾ ਦਿਮਾਗ ਹੁੰਦਾ ਕਿ ਇਹਨਾਂ ਦੀ ਹਰ ਚੀਜ਼ ਜਿਹੜੀ ਅੰਡਰਸਟੈਂਡਿੰਗ ਸਭ ਤੋਂ ਜ਼ਿਆਦਾ ਹੁੰਦੀ ਹੈ। ਤੇ ਜੇ ਇੱਕ ਵੱਡੇ ਬੰਦੇ ਨੂੰ ਪਤਾ ਲੱਗੇ ਕਿ ਹਾਂ ਵੀ ਉਹਨੂੰ ਇੰਨੀ ਖਤਰਨਾਕ ਬਿਮਾਰੀ, ਉਹ ਅੰਦਰੋਂ ਟੁੱਟ ਜਾਂਦਾ, ਤੇ ਇਹ ਤੇ ਫਿਰ ਇੱਕ ਬੱਚਾ ਹੈਗਾ। ਤੇ ਅਸੀਂ ਇਹੀ ਬਸ ਇੱਕ ਛੋਟੀ ਜਿਹੀ ਉਮੀਦ ਨਾਲ ਆਏ ਹਾਂ ਕਿ ਲੋਕੀ ਇਸ ਚੀਜ਼ ਨੂੰ ਸਮਝਣਗੇ। ਜੇ ਅਗਰ ਹੁਣ ਤੱਕ ਫਰਾਡ ਹੁੰਦਾ ਤੇ ਅਸੀਂ ਇਸ ਟਾਈਮ ਤੱਕ ਇੱਥੇ ਨਹੀਂ ਹੁੰਦੇ ਤੇ ਕੋਈ ਵੀ ਸਾਡੀ ਹੱਥ ਬਾਂਹ ਨਹੀਂ ਫੜਦਾ। ਇੰਨੀ ਇੰਨੀ ਵੱਡੀ ਸੰਸਥਾ ਹੈਗੀ ਹੈ ਮਨੁੱਖਤਾ ਦੀ ਸੇਵਾ, ਉਹਨਾਂ ਨੇ ਵੀ, ਗੁਰਪ੍ਰੀਤ ਭਾਜੀ ਨੇ ਵੀ, NGO ਨੇ, ਉਹਨਾਂ ਨੇ ਵੀ ਸਾਡੀ ਵੀਡੀਓ ਹੁਣ ਪਾਤੀ ਹੈ, ਉਹਨਾਂ ਨੇ ਵੀ ਵੈਰੀਫਾਈ ਕੀਤਾ ਆ। ਜੇ ਇੰਨੇ ਇੰਨੇ ਵੱਡੇ ਲੋਕੀ ਸਾਡਾ ਹੱਥ ਪੱਲਾ ਫੜ ਰਹੇ ਤੇ ਉਹ ਕੁਝ ਸੋਚ ਸਮਝ ਕੇ ਹੀ ਫੜ ਰਹੇ ਆ। ਬਾਕੀ ਅਸੀਂ ਕਹੀਏ ਕਿ ਇੱਕ ਬੰਦੇ ਦੇ ਹੱਥ ਵੱਸ ਦੀ ਕੋਈ ਗੱਲ 27 ਕਰੋੜ ਨਹੀਂ ਹੁੰਦੀ ਹੈ। ਇਹ ਸਿਰਫ ਸਾਡੀ ਜਨਤਾ ਹੀ ਹੈ, ਮੇਰੇ ਲੋਕੀ ਨੇ, ਜਿਹੜਾ ਮੇਰਾ ਪੰਜਾਬ ਹੈ, ਉਹ ਜੇ ਅਗਰ ਰਲ ਮਿਲ ਕੇ ਮੇਰੇ ਬੱਚੇ ਦੀ ਜ਼ਿੰਦਗੀ ਬਚਾਉਣ 'ਚ ਥੋੜਾ ਜਿਹਾ ਆਪਣਾ ਦਸਵੰਧ ਕੱਢ ਕੇ ਮੇਰੇ ਬੱਚੇ ਨੂੰ ਦੇਵੇ ਤੇ ਸ਼ਾਇਦ ਮੇਰੇ ਬੱਚੇ ਦੀ ਜ਼ਿੰਦਗੀ ਬਚ ਜਾਏ। ਤੇ ਆਪਾਂ ਸੋਚੀਏ ਤੇ ਸਿਰਫ ਇੱਕ 5 ਲੱਖ ਬੰਦਾ ਵੀ 500 ਰੁਪਇਆ ਦਿੰਦਾ ਹੈ ਤੇ 25 ਕਰੋੜ ਰੁਪਇਆ ਹੋ ਜਾਂਦਾ ਹੈ।
ਆਪਣੇ ਦੇਸ਼ ਦੀ, ਪੰਜਾਬ ਦੀ ਆਬਾਦੀ ਕਿੰਨੀ ਹੈ, ਤੋ ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ ਸਾਡੇ ਲਈ। ਆਪਾਂ ਤੇ ਕਹਿੰਦਾ, ਮੈਂ ਕਹਿੰਦਾ ਕਿ 27 ਕਰੋੜ ਕੀ 27,000 ਕਰੋੜ ਵੀ ਸਾਡਾ ਪੰਜਾਬ ਇਕੱਠਾ ਕਰ ਸਕਦਾ ਹੈ। ਤੋ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿੰਨਾ ਹੋ ਸਕਦਾ ਪਲੀਜ਼ ਮੇਰੇ ਬੱਚੇ ਲਈ ਆਪਣਾ ਜੋ ਦਾਨ ਕਰ,
ਤਿਲ ਫੁੱਲ ਹੈ, ਪਲੀਜ਼ ਅੱਗੇ ਆਓ ਤੇ ਇਹ ਨਾ ਸੋਚੋ ਕਿ ਸਿਰਫ ਇੱਕ ਬੱਚੇ ਦੀ ਜ਼ਿੰਦਗੀ ਲਈ ਇੰਨਾ ਪੈਸਾ, ਬਸ ਇੱਕ ਵਾਰੀ ਜ਼ਿੰਦਗੀ ਬਚਾ ਕੇ ਤੇ ਵੇਖੋ।
ਤਾਂ ਜੋ ਮੇਰੇ ਬੱਚੇ ਦੀ ਜਾਨ ਬਚ ਜਾਏ। ਤੁਹਾਡਾ ਇੱਕ ਇਹ ਨਾ ਸੋਚੋ ਕਿ ਤੁਹਾਡਾ 1 ਰੁਪਈਏ ਨਾਲ ਕੀ ਹੋਏਗਾ, 10 ਰੁਪਏ ਨਾਲ ਕੀ ਹੋਏਗਾ। ਪਲੀਜ਼ ਤੁਸੀਂ ਤੁਹਾਡਾ ਇੱਕ ਇੱਕ ਰੁਪਿਆ ਹੀ ਕਰੋੜਾਂ ਬਣੇਗਾ। ਤੁਸੀਂ ਇੱਕ ਸਕੈਨਰ ਦਿੱਤਾ ਜਾਏਗਾ ਜੋ ਇੰਪੈਕਟ ਗੁਰੂ ਕਰਕੇ ਲਿਖ ਕੇ ਆਏਗਾ। ਨੰਬਰ ਜਿਹੜਾ ਹੈ 9815280368। ਮੈਂ ਦੁਬਾਰਾ ਰਿਪੀਟ ਕਰਦਾ, 9815280368। ਇਹ ਜੋ ਇਨਕੁਆਰੀ ਲਈ ਨੰਬਰ ਦਿੱਤਾ ਹੋਇਆ ਹੈ, ਤੇ ਤੁਸੀਂ ਅਗਰ ਸਕੈਨਰ ਵਗੈਰਾ ਕੋਈ ਵੀ ਲੈਣਾ ਹੋਏਗਾ ਜਾਂ ਵੀਡੀਓ ਤੇ ਲੱਗਾ ਹੋਇਆ ਹੈ, ਤੇ ਪਲੀਜ਼ ਇਹਦੇ ਉੱਤੇ ਕਰਨਾ ਡੋਨੇਸ਼ਨ, ਨੰਬਰ ਉੱਤੇ ਨਾ ਕਰਨਾ, ਕਿਉਂਕਿ ਨੰਬਰ ਜੋ ਹੈ ਸਿਰਫ ਇਨਕੁਆਰੀ ਲਈ ਦਿੱਤਾ ਹੋਇਆ ਹੈ। ਤੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ, ਪਲੀਜ਼ ਮੇਰੀ ਮਦਦ ਕਰੋ।
ਸਤਿ ਸ਼੍ਰੀ।